ਤਾਂ ਦੋਸਤੋ, ਆ ਵੀਡੀਓ ਜਿਹੜਾ ਹੈ ਉਹ ਵਿਸਾਖੀ ਵਾਲੇ ਦਿਨ ਦਾ ਹੈ, ਜਿੱਥੇ ਕਿ ਸਾਰੇ ਲੋਕ ਫਸਲ ਪੱਕਣ ਦੀ ਖੁਸ਼ੀ ਮਨਾ ਰਹੇ ਸਨ। ਉਸ ਦਿਨ ਇਸ ਕਿਸਾਨ ਦਾ ਵੱਡਾ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੀ ਕਣਕ ਸੀ ਪੱਕੀ ਹੋਈ ਸੁੱਕੀ, ਉਸ ਨੂੰ ਅੱਗ ਲੱਗ ਜਾਂਦੀ ਹੈ ਕਿਸੇ ਵਜ੍ਹਾ ਦੇ ਕਾਰਨ। ਇਸ ਦੇ ਅੱਗ ਲੱਗਣ ਦੀ ਵਜ੍ਹਾ ਨਹੀਂ ਪਤਾ ਲੱਗੀ ਹੈ ਹਜੇ ਤੱਕ, ਪਰ ਇੱਥੇ ਇੱਕ ਗੱਲ ਇਹ ਕਹਿਣੀ ਜ਼ਰੂਰ ਬਣਦੀ ਹੈ ਕਿ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਕਣਕ ਦੇ ਸੀਜ਼ਨ ਦੇ ਵਿੱਚ ਇੱਕ ਇੱਕ ਜਿਹੜੀ ਫਾਇਰ ਬ੍ਰਿਗੇਡ ਹੁੰਦੀ ਹੈ, ਉਹ ਜ਼ਰੂਰ ਖੜੀ ਹੋਣੀ ਚਾਹੀਦੀ ਹੈ, ਤਾਂ ਕਿ ਜਦੋਂ ਕੋਈ ਅਣਹੋਣੀ ਘਟਨਾ, ਅਜਿਹੀ ਕੁਦਰਤ ਦੀ ਕਰੋਪੀ ਕਿਸੇ ਕਿਸਾਨ ਦੀ ਫਸਲ ਤੇ ਹੁੰਦੀ ਹੈ ਤਾਂ ਉਸ ਨੂੰ ਮੌਕੇ ਤੇ ਹੀ ਸਾਂਭ ਲਿਆ ਜਾਵੇ। ਤਾਂ ਬਹੁਤ ਹੀ ਦਰਦਨਾਕ ਇਹ ਵੀਡੀਓ ਹੈ। ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਫਸਲ ਕਿਵੇਂ ਸੜ ਕੇ ਸਵਾਹ ਹੋ ਰਹੀ ਹੈ ਇਸ ਅੱਗ ਦੇ ਵਿੱਚ। ਕਾਫੀ ਲੋਕ ਲੱਗੇ ਹੋਏ ਨੇ ਇਸ ਅੱਗ ਨੂੰ ਬੁਝਾਉਣ ਦੇ ਲਈ, ਪਰ ਕਿੱਥੇ ਇੱਕ ਮਸ਼ੀਨ ਦਾ ਕੰਮ, ਕਿੱਥੇ ਹੱਥਾਂ ਦੇ ਨਾਲ, ਕਿਉਂਕਿ ਸੇਕ ਬਹੁਤ ਹੁੰਦਾ ਹੈ, ਦੂਰ ਦੂਰ ਤੱਕ ਬੁਝਾਉਣੀ ਅੱਗ ਸੌਖੀ ਨਹੀਂ ਹੈ। ਤਾਂ ਦੋਸਤੋ, ਕੀ fire brigade ਪੰਜਾਬ ਦੇ ਪਿੰਡਾਂ ਦੇ ਵਿੱਚ ਹੋਣੀ ਚਾਹੀਦੀ ਹੈ ਕਣਕ ਦੇ ਸੀਜ਼ਨ ਦੇ ਵਿੱਚ? ਜੇਕਰ ਤੁਸੀਂ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।